ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਨਜ਼ਦੀਕ ਭਦੌੜ ਆ ਵੀਰੇ। ਤਾਜੀ ਸੂਈ ਵੀ ਮੱਝ ਤੁਹਾਨੂੰ ਦਿਖਾਵਾਂਗੇ। 10 ਕਿਲੋ ਜਿਹਦੇ ਥੱਲੇ ਦੁੱਧ ਲਾ ਲਿਓ, ਬੌਲਾ ਲਾ ਲਿਓ, ਰੈਡੀ ਹੈਗਾ। ਤੇ ਸੂਆ ਕਿੰਨਵਾਂ, ਕੀ ਡਿਟੇਲ ਆ ਤੇ ਕਿੰਨਾ ਦੁੱਧ ਬਾਅਦ ਆ, ਪਿੰਡ ਕਿਹੜਾ, ਸਾਰਾ ਕੁਝ ਤੁਹਾਨੂੰ ਦੱਸਦੇ ਆ ਪੁੱਛ ਕੇ। ਆ ਜਾ ਵੀਰੇ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਆਪਾਂ ਤੇਰੀ ਕੱਲ ਪਾਈ ਸੀਗੀ ਝੋਟੀ ਦੀ ਵੀਡੀਓ, ਵਿਕ ਗਈ?
ਹਾਂਜੀ ਬਾਈ, ਹੋ ਗਈ ਸੀ।
ਠੀਕ ਹੈ ਵੀਰੇ। ਤੇ ਅੱਜ ਆਪਾਂ ਝੋਟੀ ਲੈ ਕੇ ਆਏਂਗੇ, ਕਿਹੜਾ ਸੂਆ ਹੈਗਾ?
ਇਹ ਦੂਜਾ ਸੂਆ ਝੋਟੀ ਹੈ ਬਾਈ।
ਠੀਕ ਆ। ਨੰਬਰ ਬੋਲੀ ਪਹਿਲਾਂ।
ਤੇ 6284110148 ਫੋਨ ਨੰਬਰ ਆ ਬਾਈ ਆਪਣਾ।
ਠੀਕ ਹੈ ਵੀਰੇ।
ਹੁਣ 10 ਕਿਲੋ ਬੋਲਾ ਰੈਡੀ ਆ ਬਾਈ। 4 ਤੋਂ 5 ਦਿਨ ਹੋ ਗਏ ਸੂਈ ਨੂੰ।
ਠੀਕ ਆ। ਠੀਕ ਆ।
ਠੀਕ ਹੈ ਨਾ?
10 ਕਿਲੋ ਬੋਲਾ ਯਾਨੀ ਹੁਣ ਰੈਡੀ ਆ।
ਰੈਡੀ ਆ ਜੀ।
ਦੋ ਟਾਈਮ ਚੋ ਕੇ ਲੈ ਜੇ ਪਾਉਂਦੇ ਅਗਲੇ।
ਦੋ ਟਾਈਮ ਚੁੱਕ ਲੈ ਕੇ ਬਾਈ।
ਠੀਕ ਆ। ਤੇ ਸੂਆ ਕਿੰਨਵਾਂ ਆ ਗਿਆ?
ਸੂਆ ਦੂਜਾ ਆ ਗਿਆ ਬਾਈ।
ਸੂਆ ਦੂਜਾ ਰਹੀ ਨਾਲ। ਕੱਦ ਕਾਠ ਬਹੁਤ ਵੱਡਾ।
ਹਾਂ ਨਹੀਂ ਨਾ।
ਤੇ ਇੱਕ ਨਾ ਵੀਰੇ ਸੁਬਾਹ ਦੇ ਹੁਣ 10 ਹੀ ਵਜੇ ਵੇ ਆ, ਉਸ ਹਿਸਾਬ ਨਾਲ ਦੇਖ ਲਿਓ। ਲੇਵਾ ਲੂਆ ਦੁੱਧ 10 ਕਿਲੋ ਤਿਆਰ ਆ ਤੇ ਪੂਰੀ ਚੰਗੀ ਵਾਲੇ।
ਟਾਈਮ ਦੇਖਣਾ, ਟਾਈਮ ਦੇਖਣਾ।
ਟਾਈਮ ਦਿਖਾ ਦੇ ਵੀਡੀਓ 'ਚ। ਆ ਦੇਖੋ ਵੀਰੇ, 10 ਵੱਜ ਕੇ ਤੇ 56 ਮਿੰਟ ਹੋਏ ਵੇ ਆ। ਤੇ ਹਾਂ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਸ਼ਾਮ ਤੱਕ ਇਹਨੇ ਪੂਰਾ ਲੇਵਾ ਬਲ ਢਿੱਲਾਂ ਕੱਢ ਲੈਣੀਆਂ ਹੈਗੀਆਂ।
ਉਹ ਹਿਸਾਬ ਨਾਲ ਅੰਦਾਜ਼ਾ ਲਾ ਲਓ। ਹਾਂ,
ਤੇ ਹੋਰ ਕਿੰਨਾ ਕੁ ਦੁੱਧ ਦੇ ਦੂਗੀ ਵੀਰੇ ਦੀਪੂ ਇਹ?
ਦੁੱਧ ਬਾਈ ਇਹ 14 ਕਿਲੋ ਨੂੰ ਦੇ ਦੂਗੀ ਮੌਜ ਨਾਲ।
ਮੌਜ ਨਾਲ। ਕੱਦ ਕਾਠ ਮੜਾ ਖੜੀ ਨਾਲ ਚੈੱਕ ਕਰਾ ਦੇ। ਕੱਦ ਕਾਠ ਬਹੁਤ ਆ ਵੀਰੇ ਝੋਟੀ ਦਾ, ਦੇਖੋ।
ਲੰਮੀ ਲੰਜੀ ਬਹੁਤ ਆ ਬਾਈ, ਤੂੰ ਆਪ ਦੇਖ ਲੈ।
ਹਾਂ, ਲੰਮੀ ਲੰਜੀ ਬਹੁਤ ਆ, ਲੈਂਥ ਬਥੇਰੀ ਆ। ਤੇ ਆ ਕਰ ਲਓ ਥਣਾ ਥੁਣਾ ਦਾ ਗੈਪ ਚੈੱਕ, ਇੱਕ ਨੰਬਰ ਥਣਾ। ਮਗਰ ਕੀ ਆ? ਕੱਟੀ, ਮੁੱਰਾਹ ਨਸਲ ਦੀ ਕੱਟੀ ਆ ਗਈ, ਪੂਰੀ ਵਧੀਆ ਕੱਟੀ ਆ।
ਮਗਰ ਕੱਟੀ ਹਾਂ,
ਫੇਸ ਕੁਆਲਿਟੀ ਕਰੋ ਜੀ, ਸੀਲ ਪੂਰੀ ਆ। ਗੱਡੀ ਨੂੰ ਬਾਹਰ ਨੂੰ ਵੀਰੇ ਤੋੜ ਕੇ ਦਿਖਾ ਦਈਏ। ਤੇ ਆ ਦੇਖੋ ਤਾਂ ਤੋਂ ਚਗਾਠਾ ਜਗੂਠਾ ਪੂਰੀ ਚੌੜੀ ਪਈ ਆ, ਇੱਕ ਨੰਬਰ। ਆ ਕਰੋ ਥਣਾ ਦਾ ਗੈਪ ਗੂਪ ਚੈੱਕ, ਇੱਕ ਨੰਬਰ। ਤੋੜ ਕੇ ਲੈ ਚੱਲ ਵੀਰੇ ਗਾਂਹ ਨੂੰ। ਪੂਰੀ ਵੱਡੀ ਝੋਟੀ ਹੈਗੀ ਤੇ ਸਾਹਮੀ ਪਲੀ ਵੀ ਪੂਰੀ ਆ, ਲੰਮੀ ਬਥੇਰੀ ਆ।
ਲੰਮੀ ਲੰਮੀ ਦੇਖ।
ਤੇ ਦੁੱਧ ਬਾਈ ਜਦੋਂ ਕਹਿੰਦਾ ਸੂਈ ਸਵਾਈ, ਇਹਦਾ ਕਿਹੜਾ ਕੋਈ ਓਹਲਾ, ਤੁਸੀਂ ਆਪਦਾ ਕੱਢ ਕੇ ਲੈ ਜਾਓ।
ਉੱਥੇ ਬਾਈ ਮਾਲਕ ਨੂੰ ਚਾਰ ਪਾਉਂਦੇ ਸੀ, ਆਪਾਂ ਚਾਰ ਨਹੀਂ ਪਾਉਂਦੇ ਜੀ।
ਠੀਕ ਆ ਜੀ, ਠੀਕ ਆ। ਹੌਲੀ ਹੌਲੀ ਲੱਗਦੀ ਆ ਚਾਰ ਤੋਂ ਬਿਨਾਂ ਫਿਰ ਪੱਠਿਆਂ ਤੇ।
ਹਾਂਜੀ,
ਆਹ ਦੇਖੋ ਜੀ, ਡਿਮਾਂਡ ਕੀ ਆ ਗਈ ਵੀਰੇ ਦੀਪੂ ਇਹਦੀ?
ਤਾਂ ਮੁੱਲ ਫੋਨ ਦੀ ਕਰ ਦਾਂਗੇ ਬਾਈ, ਮੁੱਲ ਫੋਨ ਜਮਾ ਜਾਇਜ਼ ਹੋਊਗਾ ਬਾਈ, ਜਮਾ ਜਾਇਜ਼ ਕੀਤਾ ਸੀ ਬਾਈ।
ਠੀਕ ਆ ਵੀਰੇ, ਜਾਇਜ਼ ਹੋਊਗਾ। ਕੱਲ ਵਾਲੀ ਦਾ ਮੁੱਲ ਫੋਨ ਤੇ ਜਾਇਜ਼ ਕੀਤਾ ਸੀ?
ਉਹਦੀ ਆ ਗਏ ਸੀ ਬੰਦੇ ਤੇ ਆਪਾਂ ਫੋਨ ਬਹੁਤ ਆਏ।
ਕਿੰਨੇ ਕੁ ਫੋਨ ਆ ਗਏ ਉਹਦੇ? ਠੀਕ ਆ ਵੀਰੇ, ਚੱਲ ਛੱਡ ਬੱਚਾ, ਇਹਦੀਆਂ ਧਾਰਾਂ ਕਰਾ ਦਈਏ ਚੈੱਕ। ਆਹ ਦੇਖੋ ਜੀ, ਬੱਚਾ ਚੁੰਘਦਾ, ਇੱਕ ਨੰਬਰ। ਆਹ ਦੇਖੋ ਵੀਰੋ, ਬੱਚਾ ਚੁੰਘਦਾ, ਤੁਸੀਂ ਦੇਖ ਸਕਦੇ ਹੋ। ਬੰਨੀ ਵੀਰੇ ਬੱਚਾ, ਪਸਮਾ ਪੂਰਾ ਵਧੀਆ ਕਰ ਗਿਆ, ਕਰ ਲਓ ਚੈੱਕ। ਇੱਕ ਨੰਬਰ ਥਣ ਕੱਢਿਆ ਗਿਆ, ਪੂਰਾ ਮੁੱਠਾ ਗੁੱਲੇ ਵਾਲਾ, ਗੁੱਲੇ ਵਾਲਾ ਥਣ ਆ ਗਿਆ। ਚੱਲ ਵੀਰੇ ਘਰ ਧਾਰਾਂ ਚੈੱਕ ਲਈ।
ਚਵਾਈ ਚਬੂਈ ਦੀ ਇੱਕ ਨੰਬਰ ਆ ਬਾਈ।
ਠੀਕ ਆ ਵੀਰੇ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ। ਮਗਰ ਲੈ ਜਾਵੇ ਮਾਰ ਦੇ।
ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ। ਇੱਕ ਨੰਬਰ ਝੋਟੀ ਆ, ਕਰ ਲਿਓ ਸੰਪਰਕ। ਠੀਕ ਆ ਵੀਰੇ, ਓਕੇ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ। ਮੁੱਲ ਬਾਈ ਕਹਿੰਦਾ ਫੋਨ ਤੇ ਕਰੂੰ ਕਰੂੰ ਜਮਾਂ ਜਾਇਜ਼। ਨੰਬਰ ਫੇਰ ਬੋਲ ਦੇ ਵੀਰੇ।
6284110148।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।